ਉਧਰ ਭਵਾਨੀਗੜ੍ਹ ਵਿਖੇ ਆਈ ਮੂਸਲਾਧਾਰ ਬਾਰਿਸ਼ ਨੇ ਇੱਕ ਘਰ ਦਾ ਚਿਰਾਗ ਬੁਝਾ ਦੇਣਾ ਸੀ। ਦੱਸਦੇ ਗਰੀਬ ਪਰਿਵਾਰ ਦੀ ਛੱਤ ਡਿੱਗੀ ਹੈ ਤੇ ਉਸ ਦੇ ਨਾਲ ਵੱਡਾ ਹਾਦਸਾ ਵਾਪਰ ਸਕਦਾ ਸੀ ਤੇ ਇੱਕ ਸੈਕਿੰਡ ਨੇ ਮਾਂ ਦੇ ਇਕਲੌਤੇ ਪੁੱਤ ਦੀ ਜਾਨ ਬਚਾ ਲਈ ਹੈ। ਤਾਂ ਦੱਸਦੇ ਕਿ ਪੂਰੇ ਪੰਜਾਬ ਦੇ ਵਿੱਚ ਜਿੱਥੇ ਮੁਸਲਾਧਾਰ ਬਾਰਿਸ਼ ਨੇ ਲੋਕਾਂ ਨੂੰ ਗਰਮੀ ਤੋਂ ਨਿਜਾਤ ਦਵਾਈ ਹੈ, ਜਿਸ ਕਾਰਨ ਕੱਲ ਲੋਕ ਕਾਫੀ ਖੁਸ਼ ਨਜ਼ਰ ਆਏ ਸੀ, ਤਾਂ ਉੱਥੇ ਬਾਰਿਸ਼ ਇੱਕ ਗਰੀਬ ਪਰਿਵਾਰ ਦੇ ਲਈ ਸ਼ਰਾਪ ਬਣ ਕੇ ਬਰਸੀ ਹੈ। ਤੇਜ਼ ਬਾਰਿਸ਼ ਨੇ ਭਵਾਨੀਗੜ੍ਹ ਦੇ ਇੱਕ ਗਰੀਬ ਪਰਿਵਾਰ ਪਰਿਵਾਰ ਦੀ ਛੱਤ ਢਾਹ ਦਿੱਤੀ ਹੈ ਤੇ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ। ਤਾਂ ਦੱਸੇ ਕਿ ਗੋਗੀ ਨਾਮਕ ਸ਼ਖਸ ਜੋ ਕਿ ਆਪਣੇ ਪਰਿਵਾਰ ਦੇ ਨਾਲ ਅੱਤ ਦੀ ਗਰੀਬੀ ਹੰਢਾ ਰਿਹਾ ਹੈ, ਤਾਂ ਅੱਜ ਅਚਾਨਕ ਉਸ ਦੇ ਉੱਤੇ ਛੱਤ ਗਿਰ ਜਾਣੀ ਸੀ, ਜਿਸ ਤੋਂ ਬਾਅਦ ਉਸ ਦੀ ਮਾਤਾ ਤੇ ਹੋਰ ਪਰਿਵਾਰਕ ਮੈਂਬਰ ਡਰੇ ਹੋਏ ਨੇ, ਕਿਉਂਕਿ ਮਾਂ ਨੂੰ ਆਪਣੇ ਪੁੱਤ ਦੀ ਮੌਤ ਨੂੰ ਬੇਹੱਦ ਕਰੀਬ ਤੋਂ ਦੇਖਿਆ ਹੈ। ਤਾਂ ਪਰਿਵਾਰ ਦੀ ਆਰਥਿਕ ਸਥਿਤੀ ਬੇਹੱਦ ਨਾਜ਼ੁਕ ਹੈ, ਜਿਸ ਦੇ ਚੱਲਦੇ ਪਰਿਵਾਰ ਆਪਣੇ ਘਰ ਦੀ ਛੱਤ ਠੀਕ ਨਹੀਂ ਕਰਵਾ ਸਕਦਾ। ਤਾਂ ਗਰੀਬ ਪਰਿਵਾਰ ਨੇ ਮੀਡੀਆ ਅੱਗੇ ਮਦਦ ਦੀ ਗੁਹਾਰ ਵੀ ਲਗਾਈ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਮਨ ਕੁਮਾਰ ਹੈ ਜੀ। ਮੈਂ ਗਾਂਧੀ ਨਗਰ ਭਵਾਨੀਗੜ੍ਹ ਦਾ ਰਹਿਣ ਵਾਲਾ, ਜ਼ਿਲ੍ਹਾ ਸੰਗਰੂਰ।
ਜੀ।
ਅਤੇ
ਇਹ ਜਿਹੜੀ ਘਟਨਾ ਹੋਈ, ਛੱਤ ਗਿਰੀ ਹੈ, ਕਦੋਂ ਦੀ ਹੈ ਜੀ?
ਇਹ ਸਰ ਕੱਲ੍ਹ ਬਾਰਿਸ਼ ਦੇ ਕਾਰਨ ਕੁਛ ਬਾਲੇ ਕਮਜ਼ੋਰ ਸੀ ਅਤੇ ਮੀਂਹ ਜ਼ਿਆਦਾ ਪੈਣ ਕਰਕੇ ਛੱਤ ਗਿਰ ਗਈ ਅਤੇ ਮੇਰਾ ਬਚਾਅ ਰਹਿ ਗਿਆ। ਜੇ ਮੈਂ ਦੋ ਮਿੰਟ ਪਰਾਂ ਨਾ ਹੁੰਦਾ ਤਾਂ ਮੇਰਾ ਮੇਰੇ ਨਾਲ ਕੁਛ ਵੀ ਵਾਪਰ ਸਕਦਾ ਸੀ।
ਹੂੰ
ਅਤੇ ਪਾਣੀ ਮੀਂਹ ਦਾ ਬਾਰਿਸ਼ ਦਾ ਪਾਣੀ ਸਾਡੇ ਘਰ ਦੇ ਅੰਦਰ ਅਤੇ ਬਾਹਰ ਸੀ ਜ਼ਿਆਦਾ, ਅਤੇ ਇਸ ਕਰਕੇ ਛੱਤ ਜਿਹੜੀ ਘਰ ਦੀ ਉਹ ਗਿਰ ਗਈ ਹੈ ਅਤੇ ਸਰਕਾਰ ਨੂੰ ਮੇਰੀ ਅਪੀਲ ਹੈ ਕਿ ਸਾਡੀ ਮਦਦ ਕੀਤੀ ਜਾਵੇ।
ਹੂੰ ਘਰ ਦੀ ਆਰਥਿਕ ਸਥਿਤੀ ਕਿੱਦਾਂ ਦੀ ਹੈ ਤੁਹਾਡੀ?
ਘਰ ਦੀ ਆਰਥਿਕ ਸਥਿਤੀ, ਘਰ ਦੇ ਵਿੱਚ ਕਮਾਉਣ ਵਾਲੇ ਤੋਂ ਵੀ ਥੋੜ੍ਹੀ ਬੰਦੇ ਨੇ ਵੀ ਢਿੱਲੇ ਮੱਠੇ ਰਹਿੰਦੇ ਆ, ਦਿਹਾੜੀ ਦੱਪੇ ਕਰਦੇ, ਮਜ਼ਦੂਰੀ ਕਰਦੇ ਜੀ।
ਹੂੰ ਹੂੰ ਜੇ ਲੱਗਦਾ ਹੈ ਜੇਕਰ ਅ, ਤੁਸੀਂ ਸਾਈਡ ਤੇ ਨਾ ਹੁੰਦੇ ਸਮੇਂ ਸਿਰ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਹਾਂਜੀ ਸਰ ਸਰ ਜੇ ਮੈਂ ਦੋ ਮਿੰਟ ਪਰਾਂ ਨਾ ਹੁੰਦਾ ਤਾਂ ਮੇਰੇ ਨਾਲ ਕੁਝ ਵੀ ਵਾਪਰ ਸਕਦਾ ਸੀ। ਇਹ ਤਾਂ ਚਲੋ ਪਰਮਾਤਮਾ ਦਾ ਸ਼ੁਕਰ ਹੈ ਕਿ ਮੈਨੂੰ ਮੀਂਹ ਦਾ ਖੜਕਾ ਸੁਣਾਈ ਦੇ ਗਿਆ ਅਤੇ ਮੈਂ ਦੋ ਮਿੰਟ ਪਰਾਂ ਹੋ ਗਿਆ, ਨਹੀਂ ਤਾਂ ਬਾਲੇ ਮੇਰੇ ਉੱਪਰ ਵੀ ਗਿਰ ਸਕਦੇ ਸੀ।
ਹੁਣ ਵੀ ਅਸੀਂ ਦੇਖ ਰਹੇ ਹਾਂ ਕਿ ਛੱਤ ਹੋਰ ਵੀ ਗਿਰ ਸਕਦੀ ਹੈ।
ਹਾਂ ਹਾਂਜੀ ਸਰ, ਇਹ ਜਦੋਂ ਮੀਂਹ ਬੰਦ ਹੋ ਗਿਆ ਹੁਣ ਤਾਂ ਚਲੋ ਖੜ੍ਹੀ ਹੈ, ਜੇ ਬਾਰਿਸ਼ ਪਹਿਲਾਂ ਪਈ ਤਾਂ ਇਹ ਸਾਰੀ ਛੱਤ ਢਹਿ ਸਕਦੀ ਹੈ।
ਲੱਗਦਾ ਇੱਕ ਹੋਰ ਬਾਰਿਸ਼ ਪੈ ਗਈ ਤਾਂ ਸਾਰੀ ਢਹਿ ਢੇਰੀ ਹੋ ਜਾਵੇਗੀ।
ਹਾਂਜੀ ਸਰ, ਇਹ ਸਾਨੂੰ ਯਕੀਨ ਹੈ, ਅੰਦਾਜ਼ਾ ਵੀ ਛੱਤ ਢਹਿ ਸਕਦੀ ਹੈ ਸਾਰੀ। ਬਾਕੀ ਤੁਸੀਂ ਪਿੱਛੇ ਨਿਗਾਹ ਮਾਰ ਸਕਦੇ ਹੋ ਅਤੇ ਵੀ ਛੱਤ ਦੀ ਹਾਲਤ ਥੋੜ੍ਹੀ ਗੰਭੀਰ ਹੈ ਅਤੇ ਸਰਕਾਰ ਨੂੰ ਅਪੀਲ ਅਪੀਲ ਹੈ ਕਿ ਸਾਡੀ ਮਦਦ ਕੀਤੀ ਜਾਵੇ।
ਕੀ ਕਿੱਥੇ ਦੇ ਵਾਸੀ ਹੋ ਤੁਸੀਂ? ਆਪਣਾ ਦਰਸ਼ਕਾਂ ਨੂੰ ਨੰਬਰ ਵਗੈਰਾ ਵੀ ਦੇ ਦਿਓ।
ਆਪਾਂ ਇਹ ਗਾਂਧੀ ਨਗਰ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਦੇ ਰਹਿਣ ਵਾਲੇ ਹਾਂ ਅਤੇ ਮੇਰਾ ਨੰਬਰ ਹੈ ਜੀ ਛਿਆਸੀ ਨੌ ਇਕਾਨਵੇਂ ਇਕਤਾਲੀ ਦੋ ਸੌ ਅਤੇ ਮੇਰੇ ਫਾਦਰ ਸਾਹਿਬ ਦਾ ਨੰਬਰ ਹੈ ਚੁਰਾਸੀ ਤਿੰਨ ਤਿਹੱਤਰ ਪਚਾਸੀ ਸੱਤ ਸੌ ਇਕੱਤੀ।
ਜੀ ਕੱਲ੍ਹ ਮੀਂਹ ਪੈ ਰਿਹਾ ਸੀਗੀ, ਬੇਟਾ ਨੀਚੇ ਖੜ੍ਹਾ ਸੀਗੀ, ਆ ਬਾਲੇ ਟੁੱਟ ਗਏ ਇੱਕੋ ਲੱਖ ਤੇ, ਜੇ ਬਿੰਦਕ ਨਾ ਪਰਾਂ ਹੁੰਦਾ ਤਾਂ ਇੱਕੋ ਲੱਖ ਮੁੰਡੇ ਦਾ ਨੁਕਸਾਨ ਹੋ ਜਾਂਦਾ ਸੀ।
ਹੂੰ। ਠੀਕ ਹੈ। ਤਕਰੀਬਨ ਕਿੰਨੇ ਕੁ ਵਜੇ ਛੱਤ ਗਿਰੀ ਹੈ?
ਹੋਊਗਾ ਇੱਕ ਡੇਢ ਡੇਢ ਦਾ ਟਾਈਮ ਹੋਊਗਾ, ਇੱਕ ਵਜੇ ਹੈਗਾ ਸੀ, ਇੱਕ ਦਾ ਟਾਈਮ ਸੀਗੀ ਪੁੱਤ।
ਠੀਕ ਹੈ।
ਕੱਲ੍ਹ ਪਾਣੀ ਵੀ ਬਾਹਰ ਕੱਢਦੇ ਰਹੇ, ਸਾਡੀ ਬੇਵਾਹ ਹੋ ਗਈ ਕੱਲ੍ਹ। ਚਾਰ ਵਜੇ ਰੋਟੀ ਖਾਧੀ ਤੜਕੇ ਦੀ ਅਸੀਂ ਨੇ।
ਅੱਛਾ ਜੀ।
ਹਾਂਜੀ, ਅਸੀਂ ਗਰੀਬ ਬੰਦੇ ਹੈਗੇ ਜੀ, ਸਾਡੀ ਤਾਂ ਕੋਈ ਹਿਫਾਜ਼ਤ ਕਰੋ।
ਠੀਕ।
ਹਾਂਜੀ, ਇਹਦਾ
ਤੁਹਾਨੂੰ ਲੱਗਦਾ ਜੇ ਥੋੜੀ ਦੇਰੀ ਹੋਰ ਹੋ ਜਾਂਦੀ ਤਾਂ ਤੁਹਾਡੀ ਜਿਹੜੀ ਛੱਤ ਛੱਤ ਦੇ ਬਾਲੇ ਨੇ ਬੇਟੇ ਦੇ ਉੱਪਰ ਗਿਰ ਜਾਂਦੇ?
ਹਾਂਜੀ ਹਾਂਜੀ, ਉੱਪਰ ਡਿੱਗ ਜਾਂਦੇ ਜੀ।
ਠੀਕ ਹੈ। ਤੇ ਆਂਟੀ, ਫੈਮਿਲੀ 'ਚ ਕੌਣ ਕੌਣ ਹੈ?
ਹਾਂਜੀ,
ਬੇਟਾ ਕੀ ਕੰਮਕਾਜ ਕਰਦਾ ਹੈ?
ਅਜੀ ਮਜ਼ਦੂਰੀ ਕਰਦੇ ਨੇ, ਦਿਹਾੜੀ ਦੱਪਾ ਹੀ ਕਰਦੇ ਨੇ।
ਹੂੰ।
ਬੜਾ ਵੀ ਐਂ ਕਰਦਾ ਵਿਚਾਰੇ, ਉਹਦੇ ਵੀ ਸੱਟ ਲੱਗੀ ਹੋਈ ਆ ਢੂਹੀ 'ਚ, ਉਹ ਵੀ ਨਹੀਂ ਖੜਾ ਹੋ ਸਕਦਾ, ਢੂਹੀ 'ਚ ਦੁਖਦੀ ਹੈਗੀ ਉਹਦੀ ਖਾਸੀ।
ਹੂੰ। ਤਾਂ ਕਿਤੇ ਨਾ ਕਿਤੇ ਜਿਹੜੀ ਅ, ਭਾਰੀ ਬਾਰਿਸ਼ ਹੋਈ ਹੈ, ਉਸਦੇ ਕਰਕੇ ਛੱਤ ਦਾ ਇਹ ਨੁਕਸਾਨਾ ਨੁਕਸਾਨ ਹੋਇਆ ਸਾਰਾ।
ਹਾਂਜੀ,
ਠੀਕ ਹੈ। ਹੋਰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹੋਰ ਜੀ ਕੋਈ ਹਿਫਾਜ਼ਤ ਕਰੋ ਸਾਡੀ, ਗਰੀਬ ਬੰਦੇ ਹੈਗੇ ਜੀ, ਸਾਡੇ ਮਕਾਨ ਖੜੇ ਕਰ ਦਿਓ, ਸਾਡੀ ਇਹੀ ਬੇਨਤੀ ਹੈਗੀ।
ਕਿੱਥੇ ਰਹਿੰਦੇ ਹੋ ਤੁਸੀਂ? ਐਡਰੈਸ ਵੀ ਦੱਸ ਦਿਓ।
ਉਰੇ ਰਹਿੰਦੇ ਆ ਜੀ ਅਸੀਂ, ਉਰੇ ਉਰੇ ਰਹਿ ਜਾਣਾ।
ਕਿੱਥੇ?